ਕਿੰਨੇ ਬਾਈ ਜੋਬਨ ਨੇ? ਹਾਂ? ਅੱਛਾ, ਪਵਨ ਮਾਰ ਗਿਆ। ਉਹਨੂੰ ਕਹਿਣਾ ਇੱਧਰ ਨੂੰ ਬਾਹਰ ਨੂੰ ਵਧਾ ਗਿਆ ਨਾ ਗਰਾਊਂਡ।
ਆਪੇ ਵਧਾ ਗਿਆ। ਤਿੰਨ ਚਾਰ ਵਾਰੀ ਖੇਡ ਕੇ।
ਸਤਿ ਸ਼੍ਰੀ ਅਕਾਲ ਵੀਰ ਜੀ। ਹੋਰ ਮੋਟਿਆ?
ਗਰਾਊਂਡ ਵਾਹੀ ਆ, ਝਾੜ ਵੀ ਵਾਹੀ ਆ, ਕੋਚ ਹੋਣਾਂ ਨੇ। ਤੇ ਇਸ ਤਰ੍ਹਾਂ ਪਾਈਏ ਪੁੱਠੀਆਂ, ਕੱਲ੍ਹ ਦੇ ਪਈਆਂ ਨਹੀਂ ਆ, ਰਾਜਾ ਆਂਹਦਾ ਅੱਜ ਤੇ ਪਾਈਏ।
ਅੱਜ ਤੇ ਪਾਈਏ, ਹੈਂ।
ਕੱਲ੍ਹ ਦੇ ਮੈਚ ਦੇ ਬੈਸਟ ਰੇਡਰ ਵੀ ਆ ਤੇ ਬੱਲਾ।
ਜੁਆਇੰਟ ਨਿਕਲੇ ਮੈਚ।
ਜੁਆਇੰਟ ਜੇ ਦੋਵੇਂ ਜਣੇ। ਹੈਂ?
ਆਂਹਦਾ ਮੇਰੇ ਪੱਟ ਪੈ ਗਏ ਇਹ।
ਤੈਨੂੰ ਤੇ ਕੋਈ ਪਰਵਾਹ ਹੀ ਨਹੀਂ ਹੋਣੀ ਚਾਹੀਦੀ, ਉਹ ਤੇ ਚੱਲ ਉਹਦਾ ਮੰਨਿਆ ਵੀ ਉਹ ਉਦਾਂ ਹੀ ਕੰਮ ਸੀ, ਹਨਾ। ਵਾਹ, ਅਸੀਂ ਬੜਾ
ਡਿੱਗ ਡੁੱਗ ਕੇ ਨਿਕਲ ਗਿਆ ਤੇ ਵੱਧ ਇੰਨੀਆਂ ਹੀ ਉਹਨੇ ਪਾਈਆਂ, ਉਨੀਆਂ ਇਹਨੇ ਪਾਈਆਂ। ਇਹਦੇ ਤੇ ਉਹਦੇ ਚ ਕੀ ਫਰਕ ਨਿਕਲਿਆ?
ਸਾਨੂੰ ਬੜਾ ਮਾਣ ਸੀ ਇਹਦੇ ਤੇ, ਇਹਨੂੰ ਥਾਪੀਆਂ ਦੇ ਦੇ, ਮੈਂ ਤੋਰਾਂ ਚੱਲ ਗਾ ਪਾ ਪੁੱਤ ਕੌਡੀ, ਪੁੱਤ ਨਹੀਂ ਹੋਰ ਪਛਾਣ ਹੁੰਦੇ ਹਨ ਮੈਂ। ਆਹੋ, ਇਹਨੂੰ ਪੁੱਛ।
ਝੂਠ ਮਾਰਨ ਦਿਆ ਕਰੇ ਹੁਣ।
ਇਧਰ ਪਾਉਣ ਤੇ ਆਖੀਏ ਨਾ, ਪਾਉਣਾ, ਪਾਉਣਾ।
ਪਾਉਣਾ, ਪਾਉਣਾ, ਮਗਰ ਖਲੋ ਜੇ।
ਜੰਪ ਨਾ ਲਿਆ ਜਾਵੇ ਐਡਾ ਠੰਡਾ। ਐਂ ਹੀ। ਪਾਉਣਾ ਧਰਤੀ ਤੇ ਚੁੱਕੇ ਇਧਰ।
ਮੈਂ ਇਹਨਾਂ ਨੂੰ
ਇੰਨਾ ਵੀ ਨਹੀਂ ਲਿਆ
ਇੰਨਾ ਵੀ ਨਹੀਂ ਲਿਆ ਜਾਂਦਾ ਵੀਰ ਤੇਰੇ ਤੋਂ।
ਬਸ ਕਰੀ ਜਾ।
ਕਈ ਐ ਆ ਕੇ ਐ ਕਰਦਾ ਮੈਂ ਤੇ ਗਰਾਊਂਡ।
ਇਸ ਤਰ੍ਹਾਂ ਹੀ ਕਰਦਾ ਮੋਦੀ, ਇਸ ਤਰ੍ਹਾਂ ਹੀ ਕਰਦਾ ਕਿ ਨਹੀਂ?
ਉਹ ਵੇ ਕੰਜਰ ਦਾ ਗੰਦਾ ਆਉਣਾ, ਇਹ ਕੰਜਰ ਦਾ, ਇਹ ਬੜਾ ਬੰਦਾ ਗੰਦਾ ਹੈ।
ਜਿਹੜੀ ਕੌਡੀ ਬਾਅਦ ਚ ਤੇਰੀ ਫੇਰ ਮੈਂ ਪਵਾਈ ਨਾ, ਇਹਨੂੰ ਜਾ ਕੇ ਮੈਂ ਬਾਹੋਂ ਫੜ ਕੇ ਢੇਰੀਆਂ ਕੌਡੀ ਪਾ ਜਾ ਕੇ।
ਐਂਡਲੀ ਇਹਨੂੰ ਮੈਂ ਆਖਾਂ ਐਂਡਲੀ ਮੈਂ ਇਹਦੇ ਲਾਗੇ ਖਲੋਤਾ।
ਹਾਂ?
ਐਂਡ ਤੇ ਆਵਾਜ਼ਾਂ ਮਾ ਸ਼ੇਰੇ ਭਾਣ ਵਾਲਾ ਜੋੜਾ ਦਾ ਪਾ ਦੇ, ਪਾ ਦੇ।
ਇਹ ਕੌਡੀ ਪਾ ਗਿਆ, ਕੁਛ ਨਹੀਂ ਹੁੰਦਾ।
ਕਰੇ ਉਹ ਜੇ ਮਹਾਂ ਤੂੰ ਭੱਜ ਜਾ, ਹਾਂ, ਫਿਰ ਭੈਣ ਦੀ ਲੰਨ ਮੋੜ ਆਊਗਾ।
ਆਪੇ ਵੇਖੀ ਜਾਊਗੀ।
ਨਹੀਂ, ਉਹ ਯਾਰ, ਓਨੇ ਚਿਰ ਨੂੰ ਉਹ ਚੱਲ ਗਿਆ, ਇਹਦੀ ਜਾਨ ਛੁੱਟ ਗਈ ਕਿ ਵੀ ਜਾਨ ਛੁੱਟ ਗਈ, ਹੁਣ ਖਹਿੜਾ ਛੁੱਟ ਗਿਆ ਮੜਾ।
ਉਹ ਰਾਤੀ ਬੜੇ ਨੇ 200 ਨਕਲੀ ਦੇ ਗਿਆ ਅੱਜ ਪਰ ਬੰਦਾ। ਓ ਗੁਰੂਆ, ਉਹ ਦੋ ਜਾਣੇ ਹੋ ਰਿਆ। ਮੈਂ ਕਿਹਾ ਹਾਂ, ਉਹ ਯਾਰ ਭੈਣ ਮੰਗ ਗਈ 200 ਨਕਲੀ।
ਓਏ। ਹਾਂ, ਪੂਰੀ ਤੇਜ਼, ਤੇਜ਼, ਤੇਜ਼।
ਗੱਗੂ ਨਾਲ ਮਿਲ, ਗੱਗੂ ਨਾਲ। ਗੱਗੂ ਕਿੱਥੇ ਆ ਤੇ ਤੁਸੀਂ ਕਿੱਥੇ ਜੇ ਮੋਟਿਆ? ਐਣੀ ਨਹੀਂ ਫਰਕ ਤੇ ਨਹੀਂ ਹੁੰਦਾ ਕੰਮ। ਖੇਡੋ ਤੁਸੀਂ ਵੀ। ਖਲੋ ਜਾਓ ਤੁਸੀਂ, ਤੁਸੀਂ ਖਲੋ ਜਾਓ, ਖਲੋ ਜਾਓ, ਖਲੋ ਜਾਓ, ਖਲੋ ਜਾਓ। ਛੇਤੀ ਮਿਲ ਲਾਗੇ ਆਣ ਕੇ ਉਹਦੇ, ਉਹ ਆ ਗਏ ਘੁੰਮ ਕੇ।
ਜਿੱਦਾਂ ਹੀ ਉਹ ਤੁਹਾਡੇ ਲਾਗੇ ਆ ਗਏ, ਉਦੋਂ ਖਿੱਚ ਦਿਓ।
ਜਾਣ ਦੋ।
ਚਲੋ।
ਉਹ ਗਲਤ ਲੱਗ ਗਈ ਜੇ, ਤਾਰ ਲਾਹ ਦੇ ਪਿੱਛੋਂ।
ਉਹ ਲਾਹ ਦੇ, ਸਾਰਾ ਖਰਾਬ ਹੋ ਜੂ ਮੋਟਰ ਮਾਟਰ।
ਮੋਟਰ ਨਾ ਸਾੜ ਦਿਓ।
ਓਏ ਗੱਗੂ, ਆ ਕੀ ਹੋ ਗਿਆ ਏ?
ਇੱਕ ਬੜੀ ਤੇਜ਼ ਮਾਰੀ। ਚਲੋ ਓਏ ਤੁਸੀਂ।
ਤਾਰ ਤੂਰ ਸੜਨ ਦੀ ਹੋਣੀ, ਲਾਹ ਦੇ।
ਸੜਨ ਦਿਆ ਥੇਲਾ।
ਉਹ ਤੇਜ਼ ਰਾਜਾ, ਕੀ ਆ ਬਗਲਿਆਂ ਜਿਹਾ ਹੋਣਾ। ਬੜਾ ਜਾਅਲੀ ਕੰਮ ਆ ਵੇ। ਚਲੋ ਚਲੋ, ਖਿੱਚ ਦੋ, ਖਿੱਚ ਦੋ ਜੋਬਨ।
ਉਹ ਸੈੱਲ ਲੈ ਆਇਓ, ਸਕੈਨਰ ਕਰ ਦਿਓ ਸੈਂਡ।
400 ਦਾ ਸੈੱਲ ਆਉਣਾ ਵਾ।
ਭਲਵਾਨ ਨੂੰ ਸੈਂਡ ਕਰਿਓ ਸਕੈਨਰ।
400 ਦਾ ਆਉਣਾ ਵਾ ਤੇ ਤੁਸੀਂ ਪਾ ਦੇਣਾ ਮਨਿੰਦਰ ਨੂੰ।
ਸਕੈਨਰ ਸੈਂਡ ਕਰਨਾ ਜੀ ਭਲਵਾਨ ਨੂੰ। 17 ਰੁਪਏ ਸੈੱਲ ਭੈਣ।
ਨਹੀਂ ਮਾਮਾ, ਓਰੀਜਨਲ 400 ਦਾ।
ਆਹ। ਮੈਂ ਆਪੇ ਲੈ ਆਊਂ, ਰਹਿਣ ਦੋ ਤੁਸੀਂ, ਫੋਟੋ ਖਿੱਚ ਲੈਣਾ। ਆਹ।
ਜੋਬਨਾ, ਆ ਗਈ ਆ।
ਤੇਰੇ ਤੇ ਨਹੀਂ ਯਕੀਨ ਹੈਗਾ। ਸਾਲਾ 400 ਦਾ।
ਇਹ ਨਹੀਂ ਗੱਲ ਜੇਹੜੇ ਹਿਸਾਬ ਨਾਲ ਤੁਸੀਂ ਆਉਂਦਾ ਜੇ। ਸਪਰੈਂਟਾਂ ਤੇ ਤੁਸੀਂ ਮਾਰੀਆਂ ਚਾਰ ਚਾਰ।
ਮੈਂ ਰੋਟੀ ਫੇਰ ਉਹਦੇ ਵਿੱਚ ਵੜ ਗਿਆ। ਓਏ ਜੋਬਨ, ਵਿੱਚ ਖਲੋ ਖਾੜੇ ਦੇ, ਵਿੱਚ ਖਲੋ, ਵਿੱਚ। ਛੇਤੀ ਕਰ। ਚੱਲ ਰਾਜਾ, ਢਾਉਣਾ ਈ ਬਸ। 30 ਸਕਿੰਟਾਂ 'ਚ ਬੰਦਾ ਢੱਠਣਾ ਚਾਹੀਦਾ ਅਗਲੇ ਬੰਨੇ ਤੇਰੇ ਕੋਲ, ਜਾਂ ਤੂੰ ਢੱਠ ਜਾ ਜਾਂ ਉਹ ਢੱਠ ਜੇ। 30 ਸਕਿੰਟਾਂ 'ਚ ਬੰਦਾ ਢੱਠਣਾ ਚਾਹੀਦਾ ਅਗਲੇ ਬੰਨੇ।
30 ਸੈਕਿੰਡਾਂ ਦੀ ਕੁਸ਼ਤੀ।
ਜਿੰਨਾ ਬੰਦੇ ਤੇ ਜ਼ੋਰ ਲਵਾਉਣਾ, ਇੰਨਾ ਅਗਲੇ ਬੰਨੇ ਦਾਅ ਮਾਰਨਾ ਮਿੱਟੀ।
ਸਿਰਫ ਘੋਲਣਾ 30 ਸੈਕਿੰਡ ਈ।
ਛੇਤੀ, ਬਾਕੀ ਨਹੀਂ ਡੰਡ ਮਾਰੋ ਵੱਡੇ 20-20।
ਚੱਲ।
ਛੇਤੀ।
ਸਟਾਰਟ ਕਰੋ, ਉਹਨਾਂ ਨੇ ਮੁੜ ਕੇ ਸਾਹ ਆਣਾ।
ਸਕਿੰਟ ਲਾ ਕੇ ਤੇ ਆ ਤੇਜ਼।
ਟਾਈਮ ਲਾਇਆ ਈ ਉਹਨੇ।
ਮੂਧਾ ਕਰ ਉਹਨੂੰ, ਮੂਧਾ ਕਰ, ਜੱਫਾ ਪਾ ਬਸ। ਜੋ ਮਰਜ਼ੀ ਕਰ ਤੇ ਚੜ੍ਹ ਦਵਾ ਉਹਦਾ ਮੋਢੇ ਲਵਾ। 30 ਸਕਿੰਟ ਆ, 30 ਸਕਿੰਟਾਂ ਖਲੋਣਾ ਨਹੀਂ ਗਏ, ਨਹੀਂ ਕੰਮ ਕਰਨਾ ਵੀ। ਭਾਵੇਂ ਛੱਡ ਕੇ ਸਿੱਧਾ ਕਰ, ਮੇਰੀ ਨੂੰ ਫੜ ਕੇ ਸਿੱਧਾ ਕਰ ਦੇ। ਲੰਮੇ ਨਹੀਂ ਪੈਣਾ ਜੋਬਨ, ਨਹੀਂ ਬਣਨਾ। ਉੱਠ। ਖੋਤੀ ਨਹੀਂ ਬਣਨਾ, ਖੋਤੀ ਨਹੀਂ ਬਣਨਾ, ਛੇਤੀ ਜ਼ੋਰ ਲਾਓ ਜ਼ੋਰ। ਚੱਲ ਛੱਡ ਦੇ, ਛੱਡ ਦੇ, ਦੂਜਾ ਬੰਦਾ ਜਾ ਲੰਮਿਆ, ਛੇਤੀ ਜਾ।
ਚੱਲ ਲੰਮਿਆ।
ਢਾਹ ਨੂੰ ਮਾਰ ਮਾਰ ਮੁੱਕੀਆਂ ਉੱਤੋਂ।
ਵਿੱਚ ਰਹਿ।
ਸੁੱਟੀ ਜਾ ਇਹਨੂੰ, ਵਿੱਚ ਰਹਿ ਤੂੰ।
ਨਾ ਨਾ, ਤੂੰ ਵਿੱਚ ਰਹਿ ਤੂੰ।
ਚੱਲ ਰਾਜਾ, ਤੂੰ ਡੰਡ ਮਾਰਨਾ।
ਚੱਲ ਤੂੰ ਡੰਡ ਮਾਰ ਓਏ।
ਨਹੀਂ, 2 ਮਿੰਟ ਨਹੀਂ ਹੈਗੇ ਸਾਲੇ, ਇੰਨਾ ਟਾਈਮ ਨਹੀਂ ਲਾਉਣਾ ਆਪਾਂ। ਕੀ ਕਰਨਾ ਈ? ਭੱਜ ਕੇ ਪੀ ਆ ਪਾਣੀ ਉਹਦੇ। ਹਾਂ। ਇਸ ਤਰ੍ਹਾਂ ਲੰਮੇ ਪਿਆ ਰਹਿ ਉੱਥੇ। ਢਾਹ, ਢਾਹ ਇਹਨੂੰ, ਛੇਤੀ ਕਰ। ਚੱਲ ਤੀਜਾ ਬੰਦਾ ਗੱਗੂ ਜਾ।
ਚੱਲ ਗਗਨ, ਚੱਲ ਜੋਬਨਾ, ਖੜਾ ਹੋ ਪੁੱਤ, ਖੜਾ ਹੋ। ਤਗੜਾ ਈ, ਤਗੜਾ ਈ, ਤਗੜਾ ਈ, ਜੀਦਾਰੀ ਰੱਖ।
ਦਵਾ ਦਾ ਗੱਗੂ, ਐ ਪੰਜੇ ਜਿਹੇ ਨਹੀਂ ਅੜਾਉਣੇ। ਢਾਹ ਉਹਨੂੰ ਅੱਗੋਂ ਬਗਲਾਂ ਚੜ੍ਹਾ ਕੇ, ਥੱਲੇ ਥੁੱਲੇ ਨਾ ਵਾੜ ਉਹਦੇ, ਮੂਧਾ ਕਰ ਉਹਨੂੰ, ਉਹ ਥੱਕਿਆ ਏ। ਮੂਧਾ ਕਰ ਉਹਨੂੰ, ਮੂਧਾ ਕਰ। ਢਾਹ, ਢਾਹ ਉਹਨੂੰ, ਢਾਹ, ਢਾਹ।
ਛੱਡ ਦੇ, ਤੀਜਾ ਬੰਦਾ ਜਾ ਉਹਦੇ ਤੇ ਕਿਹੜਾ ਵਾ, ਮੋਦੀ ਚੱਲ ਛੇਤੀ। ਛੇਤੀ ਛੇਤੀ, ਗੱਗੂ ਡੰਡ ਮਾਰ, ਜੋਬਨ ਡੰਡ ਮਾਰ। ਛੇਤੀ ਮੋਟਾ ਲਾ ਤੂੰ ਵੀ। ਮੋਦੀ ਆ ਇੱਕ ਪੰਨਾ ਜਿਹੜੀ ਲਾਉਣਾ ਵੀ ਘੋਲ ਉਹਦੇ ਨਾਲ, ਦਬਾ ਦਬ ਮੋਢੇ ਲਵਾ ਉਹਦੇ। ਤੇਜ਼ ਕਰ, ਤੇਜ਼। ਤੇਜ਼, ਤੇਜ਼, ਤੇਜ਼। ਉੱਠ, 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 ਚੱਲ ਹੰਮਿਆ। ਸਿੱਧਾ ਹੋ। ਚੱਲ, ਚੱਲ, ਚੱਲ ਮੋਟਿਆ, ਸਲੋ ਨਹੀਂ, ਕੁਸ਼ਤੀ ਖਤਮ ਕਰ, ਭਾਵੇਂ ਆਪ ਲਵਾ ਲਾ, ਭਾਵੇਂ ਉਹਦੇ ਲਾ ਦੇ, ਕੰਮ ਨਿਬੇੜ ਬਸ। ਚੱਲ, ਚੱਲ ਰਾਜਾ ਵਿੱਚ ਖਾੜੇ ਦੇ, ਘੁਲ ਰਾਜੇ ਨਾਲ, ਘੁਲ। ਰਾਜਾ ਢਾਹ ਕੇ ਪਰੇ, ਮਿੰਟ ਹੀ ਮਾਰਨਾ ਵਾ, ਜ਼ਿਆਦਾ ਟਾਈਮ ਨਹੀਂ ਲਾਉਣਾ। ਢਾਹ, ਢਾਹ, ਇਸ ਤਰ੍ਹਾਂ ਮੋਢੇ ਨਹੀਂ ਅੜਾ ਉਹਦੇ ਨਾਲ, ਦਬਾ ਦਬ ਬਗਲ ਭਰ, ਮੋਢਾ ਕਰ, ਜੋ ਮਰਜ਼ੀ ਕਰ ਉਹਦੇ ਤੇ। ਛੱਡ ਦੇ, ਆ ਜਾ, ਆ ਜਾ ਜੋਬਣਾ ਵਿੱਚ ਬਾਹਰ, ਚੱਲ ਜੋਬਣਾ।
ਚੱਲ ਜੋਬਣਾ, ਉਹ ਨਿੱਕਿਆ ਜੋਬਣਾ, ਤੂੰ ਬਾਹਰ ਚੱਲ, ਚੱਲ ਓਏ ਲੰਮਿਆ।
ਚੱਲ, ਚੱਲ, ਛੇਤੀ ਕਰ। ਲੰਮਿਆ ਮਿੰਟੋ ਮਿੰਟੀ ਬਗਲ ਚਾੜ੍ਹ, ਮੂਧਾ ਮਾਰ, ਜੋ ਵੱਜਦਾ ਮਾਰ ਕੇ ਉਹਨੂੰ ਮੂਧਾ ਕਰ ਬਸ। ਖਤਮ ਕਰਕੇ ਕੰਮ ਠਾਹ ਮਾਰ। ਮੋਢੇ ਲਵਾ ਦੇ, ਮਿੰਟਾਂ ਸਕਿੰਟਾਂ 'ਚ ਕੰਮ ਹੋਣਾ ਚਾਹੀਦਾ ਵਾ। ਆਂਦਰਾਂ ਤੱਕ ਜ਼ੋਰ ਚੱਲਣਾ ਚਾਹੀਦਾ ਅੱਡੀਆਂ ਦਾ। ਸਾਰਾ ਜ਼ੋਰ ਲਾ, ਸਾਰਾ ਹੀ ਮਿੰਟੋ ਮਿੰਟੀ ਦਾ ਕਾਂਟਾ ਕੁਸ਼ਤੀ ਚਾਹੀਦੀ ਆ। ਕਾਂਟਾ ਕੁਸ਼ਤੀ ਮਿੰਟੋ ਮਿੰਟੀ। ਚੱਲ, ਚੱਲ, ਬਾਹਰ ਆ ਜਾ, ਬਾਹਰ ਆ ਜਾ ਛੇਤੀ, ਇਹ ਨਹੀਂ ਕਰਨੀ।
ਬਾਹਰ ਹੋ, ਬਾਹਰ, ਬਾਹਰ। ਚੱਲ ਓਏ।
ਛੇਤੀ ਆ, ਛੇਤੀ।
ਗਗਨ ਚੱਲ।
ਮਿੰਟੋ ਮਿੰਟੀ ਢਾਉਣਾ, ਮਿੰਟੋ ਮਿੰਟੀ। ਛੇਤੀ ਕਰੋ, ਛੇਤੀ, ਛੇਤੀ। ਮਾਰ ਡੰਡ ਜੋਬਨ। 20-30 ਡੰਡ ਮਾਰ, ਲੰਮੇ ਪੈ, ਸਾਹ ਲਿਆ ਛੇਤੀ ਮਾਰ, ਡੰਡ ਮਾਰ। ਗੱਗੂ ਆ ਕੀ ਕਰਕੇ ਬਹਿ ਗਿਆ?
ਕਿਹੜੇ ਵੱਡੇ?
ਜੋਬਨ ਨਿੱਕਿਆ।
ਨਿੱਕੇ ਕਿ ਵੱਡੇ?
ਵੱਡੇ। ਛੇਤੀ ਛੇਤੀ ਰਾਜਾ, ਢੱਠਣ ਨਹੀਂ ਡਿਆ ਬੰਦਾ, 30 ਸੈਕਿੰਡ ਤੋਂ ਟੱਪਣ ਡਿਆ ਟਾਈਮ ਤੇਰਾ। ਉਹ ਸਿੱਧਾ ਖਿਲਾਰ ਉਹਨੂੰ, ਗਾੜੀ ਖਿਲਾਰ, ਬਗਲਾਂ ਚਾੜ੍ਹ ਕੇ ਢਾਹ ਉਹਨੂੰ। ਦਾ ਮਾਰ ਕੇ ਸਿੱਧਾ ਛੱਡ ਕੇ ਖਲੋ ਯਾਰ ਤੇ ਗਾੜੀ। ਦਾ ਮਾਰ, ਲੰਮੇ ਨਹੀਂ ਪੈਣਾ ਅਗਲੇ ਬੰਨੇ ਬੰਦੇ ਦੇ। ਓਏ ਸਿੱਧਾ ਖਿਲਾਰ ਉਹਨੂੰ। ਉਹ ਛੱਡ ਕੇ ਖਲੋ, ਸਿੱਧਾ ਖਲੋ। ਛੇਤੀ ਬਗਲਾਂ ਬੁਗਲਾਂ ਢਾਹ ਕੇ ਤੇਗਾ ਮਾਰ। ਮਿੰਟਾਂ ਮਿੰਟ। ਉਹ ਲੰਮੇ ਨਾ ਤੇ ਬਗਲ ਲੱਕ ਚਪੇੜ ਮਾਰ, ਵੱਟ ਕੇ ਚਪੇੜ ਮਾਰ। ਮੈਂ ਬਗਲਾਂ ਭਰ ਕੇ ਢਾਉਣ ਨੂੰ ਕਹਿੰਦਾ ਤੈਨੂੰ। ਜੋ ਮਾਰਦਾ ਦਾ ਮਾਰ ਕੇ ਢਾਓ ਆਪਦਾ। ਪੂਰੀ ਆ ਜਾਨ ਪ੍ਰਾਣ ਹੀ ਮੁੱਕੀ ਪਈ ਆ। ਰਾਜਾ ਬੰਦਾ ਢੱਠਣਾ ਚਾਹੀਦਾ ਹੁਣ 5-7 ਸੈਕਿੰਡ ਚ, ਨਹੀਂ ਤੇ ਮੈਂ ਸੋਟਾ ਫੜ ਲੈਣੇ ਆ ਕੇ ਵਿੱਚ। ਐਨਾ ਐਨਾ ਟਾਈਮ ਓਏ। ਇਹ ਕੀ ਆ? ਢੱਠਾ ਏ।
ਇੱਧਰੋਂ ਉੱਠ ਕੇ, ਉੱਥੇ ਕੀ ਲੰਮੇ ਪੈ ਗਿਆ? ਇੱਧਰ ਆ, ਬੰਦੇ ਪਏ ਆ ਜੇ। ਇੱਧਰ ਆ, ਇੱਧਰ। ਓਏ।
ਜਾ, ਬੰਦੇ ਦੇ ਨਿੱਕੇ ਰਹਿ ਗਏ ਆ।
ਓ ਇੱਧਰ। ਡੰਡਾ ਫੜ ਸ਼ੇਰਿਆ।
ਚੱਲ ਅਗਲਾ ਜੋਬਣਾ ਵਿੱਚ ਜਾ ਖਾੜੇ ਦੇ। ਇਹਦੇ ਨਾਲ ਘੁਲ ਕੇ ਬਾਹਰ ਆ ਜੀ ਜੋਬਨ ਨਾਲ। ਜਾ ਲੰਮੇ ਨਿੱਕਿਆ। ਆ ਜਾ ਮੋਦੀ।
ਮਿੰਟੋ ਮਿੰਟੀ ਢਾਉਣਾ ਈ ਲੰਮਿਆ, ਮਿੰਟੋ ਮਿੰਟੀ। ਬਗਲਾਂ ਚਾੜ੍ਹ ਉਹਨੂੰ, ਤੇਗਾਂ ਮਾਰ, ਜੋ ਕਰਨਾ ਈ ਕਰ। ਖਤਮ ਕਰ ਕੁਸ਼ਤੀ, ਬਸ ਖਤਮ। ਤੇਜ਼, ਤੇਜ਼, ਤੇਜ਼। ਤੇਜ਼ ਕਰਨੀ ਕੁਸ਼ਤੀ ਬਸ। ਪਿੱਛੋਂ ਦੀ ਬਾਂਹ ਪਾ ਕੇ ਮੂਧਾ ਕਰ ਦੇ, ਚੁੱਕ ਦੇ ਇਹਨੂੰ। ਅਗਲੇ ਬੰਨੇ ਧੌਣ ਦੇ ਅੜਾ ਕੇ, ਪਿੱਛੋਂ ਦੀ ਪਾ ਕੇ ਚੁੱਕ ਦੇ, ਪਲਟੀ ਮਰਾ ਦੇ ਇਹਦੀ। ਤੇਜ਼, ਤੇਜ਼ ਕੁਸ਼ਤੀ ਲੰਮਿਆ, ਤੇਜ਼ ਕਰ, ਸਲੋ ਨਹੀਂ ਕਰਨੀ, ਟਾਈਮ ਨਹੀਂ ਖਰਾਬ ਕਰਨਾ ਤੂੰ। 30 ਸਕਿੰਟ ਟਪਾ ਤੇ, ਇੰਨੀ ਲੰਮੀ ਕੁਸ਼ਤੀ ਨਹੀਂ ਕਿਸੇ ਦੀ ਵੀ ਗਈ ਜਿੱਡੀ ਤੇਰੀ ਗਈ। ਥੱਲੋਂ ਟੰਗੀ ਮਾਰ, ਇਹਨੂੰ ਸੁੱਟ ਦੇ। ਛੇਤੀ, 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 ਪੀਆ ਹੋਵੇ ਇੱਥੇ ਹੈਗਾ ਕੋਚ ਦੀ ਕਿੱਟ ਹੋਣਾ, ਉੱਥੋਂ ਲੈ ਆਓ। ਲੰਮਿਆ ਹੱਥ ਨਹੀਂ ਅੜਾਉਣਾ, ਛੇਤੀ ਕਰ, ਛੇਤੀ ਕੁਸ਼ਤੀ ਖਤਮ ਕਰ, ਇੰਨਾ ਨਾ ਟਾਈਮ ਨਹੀਂ ਕੁਸ਼ਤੀ ਤੇ ਹੁੰਦਾ। ਜਿਹੜੀ ਕਾੜਾ ਕੁਸ਼ਤੀ ਉਹ 30 ਸੈਕਿੰਡਾਂ 'ਚ ਖਤਮ ਹੋਣੀ ਚਾਹੀਦੀ ਆ। ਛੇਤੀ ਕਰ, ਛੇਤੀ।
ਜ਼ੋਰ ਮਾਰ ਲੰਮਿਆ, ਜ਼ੋਰ ਮਾਰ।
ਲੰਮਿਆ ਕੀ ਹੈ, ਡਿੱਗਦਾ ਫਿਰਦਾ ਇਹ। ਚੱਲ ਆ ਜਾ ਬਾਹਰ, ਚੱਲ, ਕਿਹੜਾ ਰਹਿ।
ਚੱਲ ਲੰਮਿਆ, ਉੱਠ ਵਿੱਚ। ਚੱਲ ਰਾਜਿਆ।
ਪੂਰੇ ਕਰ, ਢੱਠੀ ਜਾ ਗਾੜੀ, ਢੱਠੀ ਜਾ ਤੇ ਗਾੜੀ, ਬੰਦੇ ਪੂਰੇ ਕਰਨੇ ਪੈਣੇ।
ਓ ਬੰਦੇ ਪੂਰੇ ਕਰ। ਖੜਾ। ਉੱਠਦਾ ਨਹੀਂ ਓਏ।
ਆਪਦੇ ਬੰਦੇ
ਨਹੀਂ ਹੁੰਦੀ, ਸੌਂਹ ਲੱਗੇ ਗਰਾਊਂਡ।
ਓ ਮਾੜਾ ਮੋਟਾ ਤੇ ਅੱਗੇ ਆਸਰਾ ਕਰ।
ਨਹੀਂ ਤਾਂ ਹੈਗਾ ਈ ਆ, ਹੁਣ ਗਾੜੀ ਢਹਿਣਾ ਪੈਣਾ ਉਹਨਾਂ ਦੇ।
ਚੱਲ, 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 ਚੱਲ।
ਉਹ ਮੋਦੀ ਨੂੰ ਇਹਨੂੰ ਤੂੰ।
ਨਹੀਂ, ਨਹੀਂ, ਮੋਦੀ ਦੀ
ਨਹੀਂ ਲਿਆਂਦਾ।
ਆਏ ਤੇਰੇ ਤਾਂ ਦੇ ਬੰਦੇ ਰਹਿੰਦੇ ਦੋ ਕੋਲ। ਸਾਲਿਆਂ ਤੇ ਜਵਾਕ ਹੈ, ਜਵਾਕ ਨੂੰ ਢਾਵੇਂ।
ਹੋ ਗਿਆ ਹੈਂ? ਚੱਲ ਓਏ ਗਗਨ।
ਮਿੰਟੋ ਮਿੰਟ ਜ਼ੋਰ ਮਾਰਨਾ, ਥੱਲੇ ਥੁੱਲੇ ਨਹੀਂ ਵੜਨਾ, ਬਗਲ ਮਾਰ ਕੇ, ਜੋ ਵੱਜਦਾ ਮਾਰ ਕੇ ਮੂਧਾ ਕਰ। ਮੂਧਾ ਕਰ। ਲੰਮਿਆ ਜੀਦਾਰੀ ਰੱਖ ਆਪਦੇ ਬੰਨੇ, ਐਡਾ ਬੰਦਾ ਘੂਸਿਆ, ਡਿੱਗਦਾ ਫਿਰਦਾ ਨਾ ਗਾੜੀ। ਭੈਣ ਚੋਦਾ ਇਹਨੂੰ ਤੇ ਬਗਲ ਭਰ ਕੇ ਮਾਰੇ ਤੂੰ, ਚੁੱਕ ਕੇ ਥੱਲੇ ਡਿੱਗਣਾ ਨੇ। ਤੇਜ਼ ਇਹਨੂੰ ਢਾਹ ਸਕਦੇ, ਜ਼ਿਆਦਾ ਟਾਈਮ ਨਹੀਂ। ਚੱਲ ਆ ਮੋਦੀ ਨੂੰ ਢਾਹ ਹੁਣ। ਛੇਤੀ, ਛੇਤੀ, ਛੇਤੀ।
ਤੂੰ ਹੀ ਆ ਉੱਠ ਕੇ ਇੱਧਰ ਵਿੱਚ। ਆ ਇਹਨਾਂ ਨਾਲ।
ਨਹੀਂ ਹੁਣ ਇਹਨਾਂ ਨਾਲ ਮੋਟਰ ਖਰਾਬ ਬੰਦ ਹੋ ਗਈ ਆਪੇ ਜਾਪਦੀ। ਛੇਤੀ ਕਰ, ਛੇਤੀ, ਇੰਨਾ ਨਾ ਟਾਈਮ ਨਹੀਂ ਮੋਢੇ ਅੜਾਉਣੇ। ਉਹ ਗੱਗੂ ਮੂਧਾ ਜਿਹਾ ਪਿਆ ਗਾੜੀ ਉਹਦੇ। ਛੱਡ ਦੇ, ਅਗਲਾ ਬੰਦਾ ਜਾਓ ਵਿੱਚ, ਚੱਲ ਨਾਲ ਨਿੱਕਰ। ਛੇਤੀ ਗੱਗੂ, ਖਲੋ ਅਗਲੇ ਬੰਨੇ ਬੰਦੇ ਦੇ। ਬਾਹਰ ਆ ਜਾ ਮੋਦੀ।
ਚੱਲ, ਚੱਲ, ਆ ਫੁੱਲ ਜ਼ੋਰ ਲਾਉਣਾ ਈ। ਠੀਕ ਆ।
ਢਾਹ ਕੇ ਬੰਨੇ ਹੋ, ਜਾਂ ਉਹ ਢਾਹ ਦੇ ਜਾਂ ਤੂੰ ਢਾਹ ਦੇ, ਇੱਕ ਬੰਨੇ ਹੋ, ਇੰਨਾ ਨਾ ਟਾਈਮ ਕੁਸ਼ਤੀ ਨਹੀਂ ਚੱਲਣੀ। ਮਿੰਟ ਮਾਰੋ ਜਿੰਨੇ ਵੀ ਢਾਉਣਾ ਜਿੰਨੂੰ ਵੀ। ਛੇਤੀ ਕਰੋ, ਛੇਤੀ, ਤੇਜ਼, ਤੇਜ਼। ਲੰਮਿਆ ਤੂੰ ਨਹੀਂ ਢੱਠਣਾ। ਕੰਜਰ ਦੇ ਉੱਥੇ ਮਾਰੀ ਜਾਂਦੇ। ਚੱਲ ਗੱਗੂ। ਚੱਲ, ਚੱਲ, ਚੱਲ ਗੱਗੂ, ਛੇਤੀ ਉੱਠ। ਚੱਲ ਸਟਾਰਟ ਈ ਕੰਮ। ਤੇਜ਼, ਤੇਜ਼ ਮੋਟਿਆ, ਤੈਨੂੰ ਦਾਅ ਆਉਂਦੇ, ਮਾਰ ਕੇ ਮੂਧਾ ਕਰ ਦੇ ਇਹਨੂੰ। ਹੱਥ ਨਾ ਅੜਾ ਓਏ, ਬਗਲ ਪਾ ਉਹਨੂੰ ਗੱਗੂ, ਐਵੇਂ ਜਾਨ ਨਾ ਛਡਾਓ।
ਚੱਲ ਜੋਬਨ ਨਿੱਕਿਆ। ਛੱਡ ਦੇ ਓਏ।
ایتھے آ اوئے۔
ਆ ਗੱਗੂ ਛੇਤੀ ਆ, ਵਿੱਚ ਆ, ਵਿੱਚ।
وچ آ، وچ، ایتھے آ۔
ਤੇਜ਼ ਘੁਲਣੀ ਜੋਬਨ, ਢਾਉਣਾ 30 ਸੈਕਿੰਡ ਚ, 25 ਸੈਕਿੰਡ ਹੋਏ, ਮੈਂ ਸਟਾਰਟ ਕਰਤੀ। ਤੇਜ਼, ਤੇਜ਼, ਤੇਜ਼। ਇੱਥੋਂ ਤੇਗਾਂ ਮਾਰ ਬਗਲ ਚੜ੍ਹਾ ਕੇ, ਨਾਲ ਟੰਗੀ ਮਾਰਨਾ ਈ ਤੇ। ਗੱਗੂ ਆ ਕੀ ਹੋਣ ਡਿਆ ਵਾ? ਮੋਦੀ ਪਰੇ ਹੋ। ਚੱਲ ਰਾਜਾ ਹੁਣ।
وچ آ۔
ਘੁਲ ਗੱਗੂ ਉੱਠ ਕੇ। ਗੱਗੂ ਉੱਠ।
ਗਗਨ ਉੱਠ।
ਪੈ ਗਈ ਤੇ ਅੱਖਾਂ ਮੀਟ ਕੇ ਘੁਲਣੀ।
ਚੱਲ، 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 ਟਾਈਮ ਪੂਰਾ ਕਰ, ਟਾਈਮ ਪੂਰਾ ਕਰ।
ਵਿੱਚ ਜਾ, ਵਿੱਚ ਉਹਦੇ।
ਵਿੱਚ। ਚੱਲ، ਚੱਲ, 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 ਚੱਲ।
ਛੇਤੀ ਕਰ, ਛੇਤੀ।
ਲੱਗਣੀਆਂ, ਉਹ ਲੱਗਣੀਆਂ ਸਾਰਿਆਂ ਨਾਲ।
ਛੇਤੀ ਕਰੋ, ਛੇਤੀ।
ਜੀਦਾਰੀ ਰੱਖ ਗਗਨ, ਬਸ ਢਹਿਣਾ ਨਹੀਂ ਮੇਰੇ ਤੋਂ।
ਛੇਤੀ, ਛੇਤੀ ਗੱਗੂ, ਛੇਤੀ, ਟਾਈਮ ਨਹੀਂ। ਐਨਾ ਨਾ ਟਾਈਮ ਨਹੀਂ ਹੈਗਾ ਰਾਜਾ। ਜਵਾਕ ਢਾਉਣ ਤੇ ਵੀ ਇੰਨਾ ਟਾਈਮ ਲੱਗਣਾ। ਚੱਲ ਮੋਦੀ ਵਿੱਚ ਉਹ, ਆ ਜਾ ਬਾਹਰ ਓਏ। ਚੱਲ ਲਾਲ ਨਿੱਕਰ।
ਚੱਲ ਓਏ।
ਤੂੰ ਰਹਿਣ ਦੇ ਰਾਜਾ, ਉਹ ਨਿੱਕੇ ਹੁਣ ਨਿੱਕਿਆਂ ਨਾਲ ਨਿੱਕੇ ਰਹਿਣ ਦੇ।
ਚੱਲ, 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 ਚੱਲ।
ਛੇਤੀ ਜਾ, ਛੇਤੀ, ਛੇਤੀ। ਹੱਸਣਾ ਨਹੀਂ ਗਾ, ਕੁਛ ਨਹੀਂ ਤਾਂ ਢੱਠ ਹੀ ਜਾਵੇਂਗਾ, ਕੀ ਆ। ਇਹ ਕੁੰਭ ਦਾ ਮੇਲਾ 12 ਸਾਲੀਂ ਆਉਣਾ, ਤੈਨੂੰ ਸ਼ਰਮ ਤੇ ਆਊ, ਜਾ ਕੇ ਗੁੱਸਾ ਖਾਏਂਗਾ। ਇਹ ਨਹੀਂ ਕੋਈ ਗੱਲ, ਜਵਾਕਾਂ ਨਾਲ ਘੁਲਦੇ ਆਪਾਂ। ਚੱਲ ਦੂਜਾ ਹੰਮਿਆ।
ਉੱਠ, ਉੱਠ, ਉੱਠ।
ਛੇਤੀ ਆ ਜਾ, ਆ ਜਾ ਬਾਹਰ, ਕੋਈ ਗੱਲ ਹੀ ਨਹੀਂ ਢੱਠ ਗਿਆ ਤੇ।
ਲਾਈਆਂ ਨਾ ਇਹਨੇ ਕੁਸ਼ਤੀਆਂ।
ਆਹੋ, ਨਹੀਂ, ਇਹ ਆਪੇ ਜਾ, ਜਾ ਨਹੀਂ।
ਕੋਈ ਨਹੀਂ, ਕੋਈ ਨਹੀਂ, ਕੋਈ ਗੱਲ ਹੀ ਨਹੀਂ ਤੇ। ਭਾਵੇਂ ਸਾਰੇ ਢਾਈ ਜਾ, ਤੇ ਜਵਾਕ ਆ, ਤੁਹਾਡਾ ਨਹੀਂ ਕੋਈ ਗੱਲ। ਛੇਤੀ, ਛੇਤੀ, ਤੇਜ਼। ਹੰਮਿਆ ਉੱਤੋਂ ਦੀ ਪਲਟੀ ਮਾਰ ਜਾ, ਨੇ ਮੂਧਾ ਹੋ ਜਾਣਾ ਈ।
ਇਹਦੇ ਨਾਲ ਜੀਦਾਰੀ ਬਹੁਤ ਬਣਦੀ ਆ, ਸਟੈਮਨਾ ਬਣੂਗਾ। ਠੀਕ ਆ? ਕਿੰਨਾ ਜ਼ੋਰ ਲੱਗਣ ਡਿਆ, ਐਂ ਲੱਗਦਾ ਨਾ ਪੂਰਾ ਜ਼ੋਰ। ਨਾਲੇ ਉਹ ਟਾਈਮ ਲਾਇਆ ਉਹਨੇ। ਕੁਸ਼ਤੀ ਕਿੰਨੀ ਚੱਲਣ ਡਈ? 30-30 ਸੈਕਿੰਡ ਬਸ।
ਢਾ ਦੇ ਮੋਟਿਆ, ਪਾ ਦੇ ਭਾਰ ਸਾਰਾ ਈ ਉੱਤੇ। ਚੱਲ, ਚੱਲ ਗੱਗੂ।
ਚੱਲ ਗੱਗੂ ਮੋਦੀ।
ਉੱਠ, ਉੱਠ ਮੋਦੀ।
ਉੱਠ, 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 ਉੱਠ।
ਤੇਜ਼ ਘੁਲਣੇ ਗੱਗੂ, ਤੇਜ਼। ਸਲੋ ਨਹੀਂ, ਐਵੇਂ ਹੱਥ ਜੇ ਨਾ ਅੜਾਇਓ ਜੇ। ਢੈਣ ਢਵਾਉਣ ਕਰਨਾ, ਢੈਣ ਢਵਾਉਣ, ਜਿੰਨੇ ਵੀ ਢਾਉਣਾ ਵਾ। ਛੱਡ ਦੇ ਦੂਜਾ ਬਾ, ਚੱਲ ਜੋਬਨ ਤੂੰ ਰਹਿੰਦਾ ਨਾ ਮੋਦੀ ਨਾਲ। ਚੱਲ, ਚੱਲ ਮੋਦੀ ਉੱਠ ਸਿੱਧਾ ਹੋ।
ਆ, ਇੱਥੇ ਆ।
ਛੇਤੀ, ਛੇਤੀ, ਛੇਤੀ। ਜ਼ਿਆਦਾ ਚਲਾ ਕੇ ਨਹੀਂ ਸੁੱਟਣਾ ਜੋਬਨ, ਹੌਲਾ ਉਹ ਗਾੜੀ। ਤੇਜ਼ ਕਰ, ਤੇਜ਼। ਛੱਡ ਦੇ। ਚਲੋ, ਚਲੋ ਭਲਵਾਨੋ, ਤਗੜੇ ਜੇ।
ਜਿਹੜਾ ਉੱਠ ਗਿਆ ਨਾ, ਮੈਂ ਲੱਕ ਛਾੜ ਦੇਣੇ ਜੇ ਡੰਡੇ।
ਤਗੜੇ ਜੇ ਭਲਵਾਨੋ, ਤਗੜੇ ਜੇ।
ਤਗੜੇ। ਚੱਲ ਓਏ ਮਨਪ੍ਰੀਤ।
ਖਿੱਚੋ, ਖਿੱਚੋ ਜੋਬਨ।
ਚੱਲ, ਚੱਲ, ਚੱਲ।
ਖਿੱਚੋ, ਖਿੱਚੋ। ਹੱਥ ਸਿੱਧੇ ਰੱਖ ਜੋਬਨ, ਅੱਗੇ ਨੂੰ ਕਰ।
ਚੱਲ, ਚੱਲ ਗਗਨ, ਚੱਲ।
ਬੱਲੇ ਲੰਮਿਆ।
ਇਹ ਗੋਡੇ ਲਾਉਂਦਾ ਈ। ਚੱਲ, ਗੋਡੇ ਨੀ ਲਾਉਣੇ ਥੱਲੇ।
ਸ਼ਾਬਾ ਲੰਮਿਆ।
ਮਰਦ ਗੋਡੇ ਨੀ ਲਾਉਂਦਾ ਹੁੰਦਾ, ਜਿਹੜਾ ਮਰਦ ਹੁੰਦਾ ਨਾ, ਉਹ ਨੀ ਗੋਡੇ ਲਾਉਂਦਾ ਹੁੰਦਾ। ਚੱਲ, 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 ਚੱਲ। ਚਲੋ।
ਆਓ ਪਰਲੇ ਬੰਨੇ ਨੂੰ।
ਲਾਉਂਦਾ ਹੈਗਾ ਨਹੀਂ, ਲਾਜਾਂ ਲੱਗਦੇ ਮੇਰੇ।
ਇੱਧਰ ਆਓ, ਇੱਧਰ, ਇੱਧਰ, ਇੱਧਰ।
ਕੋਚ ਸਾਹਿਬ ਮੇਰੀ ਮੰਨ।
ਇੱਧਰ ਆਓ।
ਇੱਧਰ ਵੇਖ ਲਓ।
ਇੱਧਰ।
ਕੀ ਬਣ ਡਿਆ ਜੇ।
ਇੱਧਰ, ਇੱਧਰ।
ਇੱਧਰ ਵੇਖ ਲਓ ਕੀ ਬਣ ਡਿਆ ਜੇ।
ਥੱਲੇ ਚੱਲ, ਥੱਲੇ ਚੱਲ, ਥੱਲੇ ਚੱਲ।
ਫੁੱਲ ਟ੍ਰੇਨਿੰਗ ਚੱਲ ਰਹੀ ਆ। 40 ਦਿਨ ਦਾ ਕੈਂਪ ਆ ਸਿਰਫ, 40 ਦਿਨ ਦਾ।
ਪੰਜ ਰਹਿ ਗਏ ਕੰਜਰ ਦਿਆ।
ਮਾਰ, ਮਾਰ, ਮਾਰ। 61 ਪੂਰਾ, 61, 61।
5 ਵੱਜ ਗਏ ਹੁਣ।
ਚੱਲ, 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 ਤੇਰੇ ਗੋਡੇ। ਬਾਹਾਂ ਤੇਰੇ, ਬਾਹਾਂ ਦੇ, ਬਾਹਾਂ ਤੇਰੇ, ਬਾਹਾਂ ਦੇ, ਪਛਾਣ ਨਹੀਂ ਆਉਣਾ, ਬਾਹਾਂ ਤੇਰੇ, ਬਾਹਾਂ ਦੇ।
ਟ੍ਰੇਨਿੰਗ ਵੀ ਨਾਲ ਚੱਲ ਰਹੀ, ਫੌਜ ਵਾਲੀ ਪਾਣੀ ਪਿਆਉਣ ਦਾ। ਉਧਰ ਦੇਖ ਲਓ, ਟੋਇਆਂ 'ਚੋਂ ਪਾਣੀ ਪਿਆ ਰਿਹਾ ਬੱਚਿਆਂ ਨੂੰ, ਟੋਇਆ ਭਰ ਕੇ ਰੱਖਿਆ ਪਾਣੀ ਲਈ ਸਪੈਸ਼ਲ। ਇਹ ਸਾਰੀ ਫੌਜੀ ਟ੍ਰੇਨਿੰਗ ਚੱਲ ਰਹੀ, ਕੋਚ ਸਾਹਿਬ ਆਰਮੀ 'ਚੋਂ ਆਏ ਆ। ਆਰਮੀ।
ਨਾ ਪੀ, ਮੈਂ ਤੇ ਪੀ ਆਇਆ।
ਆਂਦਾ ਹੋਣਾ।
ਯਾਰ, ਰਗੜੇ ਦਾ ਸਮਾਨ ਮੰਗਾ ਲਈਏ।